ਡੀਆਰਵੀ ਡੀਏਵੀ ਸ਼ਤਾਬਦੀ ਕਾਲਜ ਫਿਲੌਰ ਵਿਖੇ ਤੀਆਂ ਦਾ ਤਿਉਹਾਰ ਪ੍ਰਿੰਸੀਪਲ ਐਸ.ਕੇ. ਮਿੱਡਾ ਦੀ ਅਗਵਾਈ ਹੇਠ ਧੂਮ-ਧਾਮ ਨਾਲ ਮਨਾਇਆ ਗਿਆ। ਪ੍ਰਿੰਸੀਪਲ ਮਿੱਡਾ ਜੀ ਨੇ ਵਿਦਿਆਰਥਣਾਂ ਨੂੰ ਤੀਆਂ ਦੇ ਤਿਉਹਾਰ ਬਾਰੇ ਜਾਣਕਾਰੀ ਦਿੰਦਿਆਂ ਕਿਹਾ ਕਿ ਅਜਿਹੇ ਪ੍ਰੋਗਰਾਮਾਂ ਦਾ ਪ੍ਰਮੁੱਖ ਪ੍ਰਯੋਜਨ ਨਵੀਂ ਪੀੜ੍ਹੀ ਨੂੰ ਵਿਰਾਸਤ ਨਾਲ ਜੋੜਨਾ ਹੈ। ਇਸ ਮੌਕੇ ਤੇ ਵਿਦਿਆਰਥਣਾਂ ਵੱਲੋਂ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ, ਜਿਸ ਵਿੱਚ ਲੋਕ ਨਾਚ, ਲੋਕ ਗੀਤ ਅਤੇ ਗਿੱਧਾ ਪੇਸ਼ ਕੀਤਾ ਗਿਆ। ਅੱਜ ਦੇ ਪ੍ਰੋਗਰਾਮ ਵਿੱਚ ਮੁੱਖ ਮਹਿਮਾਨ ਵਜੋਂ ਕਾਲਜ ਦੀ ਪੁਰਾਣੀ ਹੋਣਹਾਰ ਵਿਦਿਆਰਥਣ ਸ਼੍ਰੀਮਤੀ ਸੋਨੀਆ ਵਰਮਾ ਫਿਲੌਰ ਜੀ ਨੇ ਸ਼ਮੂਲੀਅਤ ਕੀਤੀ। ਉਹਨਾਂ ਨੇ ਵਿਦਿਆਰਥਣਾਂ ਨੂੰ ਤੀਆਂ ਦੇ ਤਿਉਹਾਰ ਦੀਆਂ ਮੁਬਾਰਕਾਂ ਦਿੰਦਿਆਂ ਸੱਭਿਆਚਾਰਕ ਪੇਸ਼ਕਾਰੀ ਦੀ ਸ਼ਲਾਘਾ ਕੀਤੀ। ਮਿਸ ਤੀਜ ਦਾ ਅਵਾਰਡ ਬੀ.ਕਾਮ ਭਾਗ ਪਹਿਲਾ ਦੀ ਵਿਦਿਆਰਥਣ ਮਿਸ ਆਲੀਸ਼ਾ ਨੇ ਹਾਸਲ ਕੀਤਾ। ਸਮੂਹ ਅਧਿਆਪਕਾਂ ਵੱਲੋਂ ਵੀ ਇਸ ਮੌਕੇ ਤੇ ਗਿੱਧਾ ਪਾਇਆ ਗਿਆ। ਮੰਚ ਦਾ ਸੰਚਾਲਨ ਡਾਕਟਰ ਪਰਮਜੀਤ ਕੌਰ, ਵਿਭਾਗ ਪੰਜਾਬੀ ਦੁਆਰਾ ਕੀਤਾ ਗਿਆ। ਇਸ ਮੌਕੇ ਤੇ ਸਮੂਹ ਸਟਾਫ ਮੈਂਬਰ ਹਾਜ਼ਰ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਲੈ ਕਿੱਥੋਂ ਆਇਆ ਜੀਰਾ, ਲੈ ਕਿੱਥੋਂ ਆਇਆ ਧਨੀਆ, ਲੈ ਕਿੱਥੋਂ ਆਇਆ ਜੀਰਾ, ਲੈ ਕਿੱਥੋਂ ਆਇਆ ਨੀ ਛੋਟੀਏ ਨਣਦੇ ਤੇਰਾ ਵੀਰਾ, ਲੈ ਕਿੱਥੋਂ ਆਇਆ ਨੀ ਛੋਟੀਏ ਨਣਦੇ ਤੇਰਾ ਵੀਰਾ। ਮੈਂ ਕਿੱਥੇ ਰੱਖਾਂ ਧਨੀਆ, ਮੈਂ ਕਿੱਥੇ ਰੱਖਾਂ ਜੀਰਾ, ਮੈਂ ਕਿੱਥੇ ਰੱਖਾਂ ਧਨੀਆ, ਮੈਂ ਕਿੱਥੇ ਰੱਖਾਂ ਜੀਰਾ। ਮੈਂ ਕਿੱਥੇ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ, ਮੈਂ ਕਿੱਥੇ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ। ਮੈਂ ਆਲੇ ਰੱਖਾਂ ਧਨੀਆ, ਵਿਚਾਲੇ ਰੱਖਾਂ ਜੀਰਾ, ਮੈਂ ਆਲੇ ਰੱਖਾਂ ਧਨੀਆ, ਵਿਚਾਲੇ ਰੱਖਾਂ ਜੀਰਾ, ਮੈਂ ਪਲੰਘ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ।
ਹਰ ਸਾਲ ਦੀ ਤਰ੍ਹਾਂ ਅੱਜ ਵੀ ਡੀਆਰਵੀ ਡੀਏਵੀ ਸ਼ਤਾਬਦੀ ਕਾਲਜ ਫਿਲੌਰ ਵਿਖੇ ਤੀਆਂ ਦਾ ਤਿਉਹਾਰ ਬੱਚਿਆਂ ਨੇ ਮਿਲ ਕੇ ਬੜੀ ਧੂਮਧਾਮ ਨਾਲ ਮਨਾਇਆ। ਇਸ ਦਾ ਮੁੱਖ ਮਕਸਦ ਸੀ ਕਿ ਬੱਚਿਆਂ ਨੂੰ ਆਪਣੀ ਵਿਰਾਸਤ ਦੇ ਨਾਲ ਜੋੜਨਾ, ਬੱਚੇ ਪੜ੍ਹਾਈ ਦੇ ਨਾਲ ਨਾਲ ਉਹਨਾਂ ਦੇ ਅੰਦਰ ਸਟੇਜ ਕੌਨਫੀਡੈਂਸ ਆਵੇ ਔਰ ਬੱਚੇ ਵੱਧ ਤੋਂ ਵੱਧ ਆਪਣੇ ਸੱਭਿਆਚਾਰ ਦੇ ਵਿੱਚ ਉਹਦੇ ਜਾਣੂ ਹੋ ਸਕਣ ਔਰ ਉਹਨਾਂ ਦਾ ਇਸ ਪੰਜਾਬ ਦਾ ਜੋ ਅਮੀਰ ਵਿਰਸਾ ਹੈ, ਉਹਦੇ ਵਿੱਚ ਉਹ ਵੱਧ ਚੜ੍ਹ ਕੇ ਹਿੱਸਾ ਪਾਉਣ ਔਰ ਆਪ ਵੀ ਜਿੱਥੇ ਉਸ ਵਿਰਸੇ ਦੇ ਰੰਗ ਵਿੱਚ ਰੰਗੇ ਜਾਣ ਅਤੇ ਹੋਰਨਾਂ ਨੂੰ ਵੀ ਬੱਚਿਆਂ ਨੂੰ ਮੋਟੀਵੇਟ ਕਰਕੇ, ਉਤਸ਼ਾਹਤ ਕਰਕੇ ਉਸ ਵਿਰਸੇ ਦੇ ਨਾਲ ਜੋੜਨ ਦਾ ਉਹਨਾਂ ਨੇ ਯਤਨ ਕੀਤਾ। ਸੋ ਸਾਰੇ ਬੱਚਿਆਂ ਨੇ ਪਲੱਸ 1, ਪਲੱਸ 2, ਬੀਏ, ਬੀਕਾਮ, ਬੀਸੀਏ ਦੇ ਬੱਚਿਆਂ ਨੇ ਵੱਧ ਤੋਂ ਵੱਧ ਆਪਣੀਆਂ ਪਰਫਾਰਮੈਂਸ ਦੇ ਕੇ ਇਸ ਪ੍ਰੋਗਰਾਮ ਨੂੰ ਬਹੁਤ ਹੀ ਰੰਗਾਰੰਗ ਰੂਪ ਦੇ ਵਿੱਚ ਪੇਸ਼